ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਹੁਣ ਉਹਨਾਂ ਦੇ ਆਪਣੇ ਵਿਧਾਇਕ ਹੀ ਬੋਲਣੇ ਸ਼ੁਰੂ ਹੋ ਗਏ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਤਾਂ ਪੰਜਾਬ ਦੇ ਲੋਕਾਂ ਵੱਲੋਂ ਲਗਾਤਾਰ ਨਿੰਦਿਆ ਜਾ ਰਿਹਾ ਸੀ, ਕਿਉਂਕਿ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮਦਦ ਨਹੀਂ ਮਿਲ ਰਹੀ ਪੰਜਾਬ ਸਰਕਾਰ ਵੱਲੋਂ, ਤੇ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਜਿਹੜੇ ਨੇ ਸਾਹਮਣੇ ਖੜੇ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਸਹੂਲਤ ਹੀ ਨਹੀਂ ਦਿੱਤੀ ਗਈ ਕਿ ਅਸੀਂ ਹੁਣ ਲੋਕਾਂ ਦੀ ਮਦਦ ਕਰ ਸਕੀਏ। ਅਸੀਂ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿੰਦੇ ਰਹੇ ਕਿ ਸਾਨੂੰ ਸਾਨੂੰ ਜਿਹੜਾ ਹੈ ਮਦਦ ਦੀ ਜ਼ਰੂਰਤ ਹੈ, ਸਾਨੂੰ ਪੁਲਾਂ ਦੀ ਜ਼ਰੂਰਤ ਹੈ, ਸਾਨੂੰ ਲੋਚਾਂ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬ ਕਿਤੇ ਨਾ ਕਿਤੇ ਹੜ੍ਹਾਂ ਦੀ ਮਾਰ ਸਹਿੰਦਾ ਰਹਿੰਦਾ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੀਆਂ ਅਣਸੁਣੀਆਂ ਗੱਲਾਂ ਕਰ ਦਿੰਦੇ ਸੀ। ਦੂਸਰੇ ਪਾਸੇ ਉਹਨਾਂ ਨੇ ਕਿਹਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੇ ਪੰਜਾਬ ਲਈ ਕਹਿੰਦੇ ਸੀ ਮੈਂ ਮਰ ਮਿਟ ਜਾਵਾਂਗਾ, ਲੇਕਿਨ ਉਹ ਹੁਣ ਕਿੱਥੇ ਨੇ ਤੇ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਵੀ ਪੰਜਾਬ ਦੇ ਉੱਤੇ ਐਡੀ ਵੱਡੀ ਮੁਸੀਬਤ ਬਣੀ ਹੈ, ਲੇਕਿਨ ਉਹਨਾਂ ਦਾ ਕੋਈ ਵੀ ਬਿਆਨ ਨਿਕਲ ਕੇ ਨਹੀਂ ਸਾਹਮਣੇ ਆ ਰਿਹਾ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਲੋਕ ਸਾਨੂੰ ਵਿਖਾ ਦੇਣਗੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਮੁੱਢੜੇ ਮੂੰਹ ਡਿੱਗਣਗੇ, ਲੇਕਿਨ ਦੂਜੇ ਪਾਸੇ ਅਸੀਂ ਜਿਹੜੇ ਲੋਕਾਂ ਤੋਂ ਵੋਟਾਂ ਲੈਣ ਜਾਂਦੇ ਆ ਤਾਂ ਸਾਨੂੰ ਵੀ ਛਿੱਤਰ ਪੈਣਗੇ। ਉਹਨਾਂ ਨੇ ਕਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਹੈ ਪੂਰੀ ਬਿਊਰੋਕ੍ਰੇਸੀ ਦੇ ਉੱਤੇ ਘੇਰਿਆ ਹੋਇਆ ਹੈ, ਕਿਉਂਕਿ ਜਿੱਥੇ ਅਫਸਰਸ਼ਾਹੀ ਕੰਮ ਕਰ ਰਹੇ ਨੇ ਉਹ ਸਿੱਧਾ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਛੁੱਟੀ ਹੋਵੇਗੀ, ਕਿਉਂਕਿ ਲੋਕਾਂ ਨੂੰ ਤਾਂ ਸੱਚਾਈ ਪਤਾ ਲੱਗ ਗਈ ਹੈ, ਲੇਕਿਨ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਕੀ ਕੀਤਾ ਹੈ। ਉਹ ਇਹ ਵੀ ਕਹਿੰਦੇ ਨਜ਼ਰ ਆਏ ਕਿ ਆਮ ਘਰ ਦਾ ਮੁੰਡਾ ਸੀ ਭਗਵੰਤ ਮਾਨ, ਜਿਹਨੂੰ ਲੋਕਾਂ ਨੇ ਤੜਾ ਤੜ ਵੋਟਾਂ ਪਾਈਆਂ। ਉਹਨਾਂ ਨੇ ਕਿਹਾ ਕਿ ਆਮ ਘਰਾਂ 'ਚ ਉੱਠੇਗਾ ਤਾਂ ਸ਼ਾਇਦ ਉਹ ਲੋਕਾਂ ਲਈ ਕੁਛ ਕਰੇਗਾ, ਲੇਕਿਨ ਜਿੱਥੇ ਇੱਕ ਪਾਸੇ ਪੰਜਾਬ ਦੇ ਲੋਕ ਇਹ ਵੀ ਕਹਿੰਦੇ ਨਜ਼ਰ ਆਏ ਕਿ ਭੰਡ ਸੀ, ਸਿਰਫ ਭੰਡੀ ਕਰ ਸਕਦਾ ਸੀ, ਤਾਂ ਵਾਕਿਆ ਹੀ ਉਹਨੇ ਪੰਜਾਬ ਦੇ ਵਿੱਚ ਆ ਕੇ ਇੱਕ ਚੁਟਕਲੇ ਸੁਣਾਏ ਤੇ ਭੰਡੀ ਕਰਦੇ ਹੀ ਨਜ਼ਰ ਆਏ। ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ ਜਾ ਰਹੀ, ਕਿਸੇ ਤਰ੍ਹਾਂ ਦਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਸਵਾਲ ਪੁੱਛੇ ਜਾਂਦੇ ਨੇ ਤੇ ਉਹ ਦੂਸਰੀਆਂ ਪਾਰਟੀਆਂ ਦੇ ਨਾਲ ਜੋੜ ਦਿੰਦੇ ਨੇ ਕਿ ਤੁਸੀਂ ਫਲਾਣੇ ਦੀ ਉਹਦੇ ਤੋਂ ਪਾਰਟੀ ਤੋਂ ਹੋ, ਤੁਸੀਂ ਢਿੰਗੜੇ ਦੇ ਚੈਨਲ ਤੋਂ ਹੋ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਾਇਦ ਭੁੱਲ ਗਏ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਉਹੀ ਹੈ ਜਿੱਥੇ ਉਹਨਾਂ ਦਾ ਵਿਧਾਇਕ ਇੱਕ ਵੱਡਾ ਬਿਆਨ ਦਿੰਦਾ ਨਜ਼ਰ ਆ ਰਿਹਾ। ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾ ਦਿੰਦੇ ਹਾਂ, ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਸਰਕਾਰ ਦੇ ਉਲਟ ਬੋਲਦਾ ਵੇਖਿਆ, ਮਰਨਾ ਹੀ ਹੈ ਨਾ ਉਹਨੇ। ਜਾਂ ਮੈਨੂੰ ਹੁਣ ਸਸਪੈਂਡ ਕਰਨਗੇ ਜਾਂ ਮੇਰੇ ਖਿਲਾਫ ਕੋਈ ਕਾਰਵਾਈ ਕਰਨਗੇ।
ਤੁਹਾਨੂੰ ਡਰ ਨਹੀਂ ਲੱਗਦਾ ਕਿ ਤੁਹਾਡੇ
ਕੋਈ ਡਰ ਨਹੀਂ, ਮੇਰਾ ਬਾਬਾ ਬੁੱਢਾ, ਮੈਂ ਮੰਨਦਾ ਮੇਰਾ ਪਬਲਿਕ ਮੇਰੇ ਨਾਲ ਆ।
ਜੇਲ੍ਹ ਚ ਜਾਣਾ ਪਊ, ਜੇਲ੍ਹ ਚਲ ਜਾਂਗੇ। ਜਦੋਂ ਆਂਹਦੇ ਨੇ ਜਦੋਂ ਲਾਹ ਨਹੀਂ ਹੋਈ, ਕੀ ਕਰ ਲੂਗਾ ਕੋਈ? ਆਈ ਤਾਂ ਹੁਣ ਹੋ ਗਏ ਆ ਵੀ ਜੋ ਕਰਨਾ ਕਰ ਲਓ, ਤੁਸੀਂ ਲੋਕਾਂ ਦੀ ਸੁਣੋ, ਕ੍ਰਿਸ਼ਨ ਕੁਮਾਰ ਦੀ ਨਾ ਸੁਣੋ। ਜੇ ਤੁਸੀਂ ਲੋਕਾਂ ਦੀ ਸੁਣੋਗੇ ਤੇ ਬਚੋਗੇ। ਇਹਨਾਂ ਵੋਟਾਂ ਪਾਈਆਂ ਸਾਨੂੰ, ਕ੍ਰਿਸ਼ਨ ਕੁਮਾਰ ਨੇ ਨਹੀਂ ਪਾਈਆਂ। ਕ੍ਰਿਸ਼ਨ ਕੁਮਾਰ ਤੇ ਜਿਹੜੀ ਸਰਕਾਰ ਆਊ, ਉਹਦਾ ਫਿਰ ਤੱਕ ਲੱਗ ਜਾਣਾ। ਮੈਂ ਪਬਲਿਕ ਨਾਲ ਆ, ਮੇਰੇ ਤੋਂ ਨਹੀਂ ਛਿੱਤਰ ਖਾਧੇ ਜਾਂਦੇ। ਜਿਹੜੇ ਐਮਐਲਏ ਪੁੱਟ ਹੋਏ ਆ, ਉਹ ਖਾਣਗੇ ਛਿੱਤਰ ਤੇ ਖਾਣ ਵੀ ਡਏ ਆ। ਜੇ ਅੱਜ ਅਸੀਂ ਬੰਦਿਆਂ ਕੋਲ ਕੋਈ ਗੱਲ ਕਰ ਕਰ ਲਾਂਗੇ, ਇਹਨਾਂ ਲੋਕਾਂ ਦੀ ਸੁਣ ਕੇ ਇਹਨਾਂ ਦੇ ਕ੍ਰਿਸ਼ਨ ਕੁਮਾਰ ਵਰਗਿਆਂ ਦੇ ਦੁਆਲੇ ਹੋ ਜਾਵਾਂਗੇ, ਤੇ ਅਸੀਂ ਆਪਣੇ ਪੰਜਾਬ ਨੂੰ ਤੇ ਆਪਣੇ ਲੋਕਾਂ ਨੂੰ ਬਚਾ ਸਕਦੇ ਆ। ਇਹ ਤੇ ਵੀਰ ਛਿੱਤਰ ਖਾਣ ਵਾਸਤੇ ਤਿਆਰ ਹੋ, ਛਿੱਤਰ ਪੈਣੇ ਪੈਣੇ ਆ। ਰਹੇਗਾ ਸਾਲ ਸਵਾ, ਲੋਕਾਂ ਨੇ ਵੱਢ ਨਹੀਂ ਦੇਣੇ। ਭਾਰਤ ਸਾਡੇ ਤੋਂ ਵੱਡੀ ਕੋਈ ਨਹੀਂ ਮੈਂ ਕਹਿ ਸਕਦਾ।
ਲੋਕਾਂ ਦੀ ਤੁਹਾਡਿਆਂ ਦੀ ਪ੍ਰਤੀਕਿਰਿਆ ਕੱਲ੍ਹ ਦੀ।
ਸਾਡੇ ਤੇ ਮੇਰਾ ਪਰਿਵਾਰ ਹੈ ਯਾਰ, ਇਹਨਾਂ ਨੂੰ ਪਤਾ ਹੈ ਤੇ ਜੋ ਕਰ ਸਕਦਾ ਉਹ ਕਰਦਾ। ਇਹ ਜੇ ਮੈਂ ਅੱਗੇ ਆਣ ਕੇ ਆਖਾਂ ਵੀ ਨਹੀਂ ਵੀ ਇਹ ਕਸੂਰ ਸਰਕਾਰ ਦਾ ਨਹੀਂ ਗਾ, ਇਹ ਮੈਨੂੰ ਇੱਥੇ ਚੁੱਕ ਮਾਰਨਗੇ ਵਿੱਚ, ਜੇ ਮੈਨੂੰ ਨਾ ਤਰਨਾ ਮੈਂ ਵਿੱਚੇ ਡੁੱਬ ਕੇ ਮਰ। ਠੀਕ ਹੈ ਕਿ ਨਹੀਂ? ਇਹਨਾਂ ਦੀ ਮੈਨੂੰ ਇਹਨਾਂ ਦੀ ਗੱਲ ਹੀ ਸੁਣਨੀ ਪੈਣੀ।
ਐਮਐਲਏ ਦੀ ਸੁਣਵਾਈ ਕਿਉਂ ਨਹੀਂ ਕਰ ਰਹੀ ਸਰਕਾਰ?
ਤੇ ਅਸਲ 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 ਕੀ ਆ, ਸਾਡੇ ਇਹ ਐਮਐਲਏ ਸੀਐਮ ਸਾਹਿਬ ਨੂੰ ਸੋਚਣਾ ਪੈਣਾ।
ਕਿਉਂ ਅਫਸਰ ਦੀ ਸੁਣ ਰਹੀ ਹੈ?
ਤੇ ਮੇਰਾ ਖਿਆਲ ਆ ਜਿਹੜਾ ਇਹਨਾਂ ਦੇ ਨਾਲ ਆਹ ਸਾਡਾ ਕੰਮ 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 ਹੋ ਰਿਹਾ, ਪਾਣੀ ਜਿਵੇਂ ਮਾਝਾ ਮਰ ਗਿਆ ਸਾਰਾ, ਆਹ ਸਾਰਾ ਹੋ ਗਿਆ ਨੁਕਸਾਨ, ਇਹ ਤੋਂ ਹੀ ਬਚ ਸਕਦਾ।
ਚਲੋ ਹੋਰ ਐਮਐਲਏ ਦੀ ਤਾਂ ਨਾ ਸੁਣਨ, ਗੱਲ ਵੱਖਰੀ ਹੈ, ਤੁਹਾਡੀ ਤਾਂ ਰਿਸ਼ਤੇਦਾਰੀ ਵੀ ਹੈ ਮੁੱਖ ਮੰਤਰੀ ਸਾਹਿਬ ਦੇ ਨਾਲ, ਤੁਹਾਡੀ ਵੀ ਨਹੀਂ ਸੁਣ ਰਹੇ।
ਮੇਰੇ ਮੇਰੀ ਰਿਸ਼ਤੇਦਾਰੀ ਕਰਕੇ ਹੁਣ ਘਟੀ ਆ। ਆ ਮੇਰੇ ਘਰ ਸੜਕ ਜਾਂਦੀ ਹੈ ਤੇ ਉੱਥੇ।
ਇਹ ਨੇ ਹਰਮੀਤ ਪਠਾਨ ਮਾਜਰਾ, ਜਿਨ੍ਹਾਂ ਦਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਹੁਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕ ਸਾਨੂੰ ਦੱਸਣਗੇ ਸਾਨੂੰ ਹੜ੍ਹਾਂ ਦੇ ਵਿੱਚ। ਮੈਂ ਪਹਿਲਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਸੀ ਕਿ ਸਾਨੂੰ ਜਿਹੜੀ ਹੈ ਲਾਂਚਾਂ ਦੀ ਜ਼ਰੂਰਤ ਹੈ, ਦੂਸਰੇ ਪਾਸੇ ਸਾਨੂੰ ਵੱਡੇ ਪੁਲਾਂ ਦੀ ਜ਼ਰੂਰਤ ਹੈ, ਕਿਉਂਕਿ ਪਾਣੀ ਕਿਤੇ ਨਾ ਕਿਤੇ ਉਸ ਇਲਾਕੇ ਨੂੰ ਮਾਰ ਦਿੰਦਾ ਹੈ, ਲੇਕਿਨ ਭਗਵੰਤ ਸਿੰਘ ਮਾਨ ਵੱਲੋਂ ਨਹੀਂ ਸੁਣਿਆ ਗਿਆ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਇਹ ਅਫਸਰਸ਼ਾਹੀ ਕੰਮ ਹੋ ਰਿਹਾ ਹੈ, ਕ੍ਰਿਸ਼ਨ ਕੁਮਾਰ ਦਾ ਨਾਮ ਲੈਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਉਹਨਾਂ ਦਾ ਪਲੇਠਾ ਪੁੱਤਰ ਬਣਿਆ ਹੋਇਆ ਹੈ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਧਰੇ ਦਿਖਾਈ ਨਹੀਂ ਦੇ ਰਹੇ। ਸਿਰਫ ਉਹਨਾਂ ਵੱਲੋਂ ਇੱਕ ਬਿਆਨਬਾਜ਼ੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਸਿਰਫ ਦੌਰੇ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੁਣ ਲੋਕਤੰਤਰ ਜਾਗ ਉੱਠਿਆ ਹੈ, ਜਿੱਥੇ ਲਾਹਨਤਾਂ ਪੈ ਰਹੀਆਂ ਨੇ, ਜਿੱਥੇ ਉਹਨਾਂ ਦਾ ਆਪਦਾ ਵਿਧਾਇਕ ਕਹਿ ਰਿਹਾ ਹੈ ਕਿ ਮੈਨੂੰ ਪਾਰਟੀ ਚੋਂ ਸਸਪੈਂਡ ਕੀਤਾ ਜਾਏਗਾ, ਲੇਕਿਨ ਮੈਨੂੰ ਇਹ ਚੀਜ਼ ਮਨਜ਼ੂਰ ਹੈ, ਮੈਂ ਆਪਦੇ ਇਲਾਕੇ ਦੇ ਲੋਕਾਂ ਨਾਲ ਖੜਿਆ ਹਾਂ, ਮੈਂ ਇਲਾਕੇ ਦੇ ਲੋਕਾਂ ਲਈ ਹੀ ਬਣਿਆ ਸੀ ਤੇ ਉਹਨਾਂ ਨਾਲ ਹੀ ਖੜਾ। ਜੇਕਰ ਮੈਨੂੰ ਸਸਪੈਂਡ ਵੀ ਕਰ ਦਿੱਤਾ ਜਾਏਗਾ ਤਾਂ ਮੈਨੂੰ ਮਨਜ਼ੂਰ ਹੈ, ਲੇਕਿਨ ਮੈਂ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਇਹਨਾਂ ਲੋਕਾਂ ਦੀ ਹਾਲਤ ਬੁਰੀ ਨਹੀਂ ਕਰ ਸਕਦਾ। ਮੈਂ ਇਹਨਾਂ ਲੋਕਾਂ ਨਾਲ ਨਿਕਲਿਆ, ਇਹਨਾਂ ਲੋਕਾਂ ਨੇ ਮੈਨੂੰ ਬਣਾਇਆ ਹੈ ਤੇ ਮੈਂ ਇਹਨਾਂ ਦੀ ਸੇਵਾ ਕਰਨੀ ਹੈ, ਤੇ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਜਿੱਥੇ ਵੱਡੀ ਮਾਤ ਪੈਣ ਲੱਗੀ ਹੈ, ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹਦਾ ਜਿਹੜਾ ਘਾਟਾ ਹੈ ਉਹ ਜਿਹੜਾ ਹੈ ਸਹਿਣਾ ਪਵੇਗਾ, ਕਿਉਂਕਿ ਲੋਕਤੰਤਰ ਉਹ ਜਾਗ ਉੱਠਿਆ ਹੈ।